ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਕਿਆ ਸੁਣੇਂਦੋ ਕੂੜ ਵੰਜਣ ਪਵਨ ਝੁਲਾਰਿਆ।
ਕਿਆ ਸੁਣੇ ਦੋ ਕੂੜ, ਇੱਥੇ ਵਿਸਰਾਮ ਹੈ। ਵੰਜਣ ਪਵਨ ਝੁਲਾਰਿਆ।
ਨਾਨਕ ਸੁਣੀਅਰ ਤੇ ਪਰਵਾਣ।
ਨਾਣਾ ਲਾ ਕੇ ਸੁਣੀਅਰ, ਨਾਨਕ ਸੁਣੀਅਰ ਤੇ ਪਰਵਾਣ।
ਜੋ ਸੁਣੇਂਦੇ ਸੱਚ ਧਣੀ।
ਜੋ ਸੁਣੇਦੇ ਸੱਚ ਧਣੀ।
ਸ਼ੰਤ ਤਿਨ ਘੋਲ ਕਮਾਈ ਜਿਨ ਪ੍ਰਭ ਸ਼ਰਵਣੀ ਸੁਣਿਆ RAM।
ਜੇਨ ਕਹਿ ਗਿਆ ਭਾਰਾ, ਜੇਨ ਨਹੀਂ ਕਹਿਣਾ, ਜਿੰਨ ਵੀ ਨਹੀਂ ਕਹਿਣਾ,
ਜਿਨ ਜਿਨ
ਜੇਨ
ਜੇਨ ਪੋਲਾ ਬੋਲਣਾ।
ਜਿਨ ਪ੍ਰਭ ਸ਼ਰਵਣੀ ਸੁਣਿਆ RAM ਸੇ ਸਹਿਜ ਸੁਹੇਲੇ।
ਜੇਨ ਪ੍ਰਭ ਸ਼ਰਵਣੀ ਸੁਣਿਆ RAM।
ਸੇ ਸਹਿਜ ਸੁਹੇਲੇ ਜਿਨ ਹਰ ਹਰ ਰਸਨਾ ਭਣਿਆ RAM। ਸੇ ਸਹਿਜ ਸੁਹੇਲੇ ਗੁਣਹਿ ਅਮੋਲੇ ਜਗਤ ਉਧਾਰਨ ਆਏ। ਭੈ ਬੋਹਿਤ ਸਾਗਰ ਪ੍ਰਭ ਚਰਣਾ।
ਹਾਂਜੀ, ਭੈ ਬੋਹਿਤ ਸਾਗਰ ਪ੍ਰਭ ਚਰਣਾ।
ਕੇਤੇ ਪਾਰ ਲੰਘਾਏ ਲਗਾਏ।
ਲਗਾਏ।
ਜਿਨ ਕੋ ਕਿਰਪਾ ਕਰੀ ਮੇਰਾ ਠਾਕੁਰ ਤਿਨ ਕਾ ਲੇਖਾ ਨ ਗਣਿਆ।
ਕਰੋ
ਕਹੋ ਨਾਨਕ ਤਿਸ ਘੋਲ ਕਮਾਈ।
ਕਹੋ ਨਹੀਂ ਕਹਿ ਦੇਣਾ ਹੂੜਾ ਲਾ ਕੇ। ਕਹੋ ਇੰਨਾ ਕੀ ਲਘੂ ਮਾਤਰਾ ਹੈ। ਕਹੋ ਲਹੋ ਸਹੋ ਜਹੋ, ਜੇ ਹੂੜਾ ਹੋਵੇ ਕਹੋ ਲਹੋ ਸਹੋ ਜਹੋ।
ਕਹੋ ਨਾਨਕ ਤਿਸ ਘੋਲ ਕਮਾਈ ਜਿਨ ਪ੍ਰਭ ਸ਼ਰਵਣੀ ਸੁਣਿਆ।
ਸ਼ਰਵਣੀ।
ਨਾਣੇ ਬੋਲਿਆ ਕਰ, ਜਿੱਥੇ ਨਾਣੇ ਹੁੰਦੇ ਆ ਉੱਥੇ ਨੰਨੇ ਬੋਲ ਦਿੰਦਾ, ਜਿੱਥੇ ਨੰਨੇ ਹੁੰਦੇ ਉੱਥੇ ਨਾਣੇ।
ਸ਼ਰਵਣੀ ਸ਼ਰਵਣੀ ਸ਼ਰਵਣੀ।
ਸ਼ਲੋਕ। ਲੋਇਣ ਲੋਈ ਡਿਠ ਪਿਆਸ ਨਾ ਬੁਝੈ ਮੂੰਹ ਘਣੀ। ਲੋਇਣ ਇੱਥੇ ਯਮਕ ਲਾ ਦੇਣੀ ਹੈ। ਲੋਈ ਡਿਠ ਇੱਥੇ ਵਿਸਰਾਮ, ਪਿਆਸ ਨਾ ਬੁਝੈ, ਬੁਝੈ ਪੋਲਾ ਬੋਲਣਾ, ਮੂੰਹ ਘਣੀ। ਨਾਨਕ ਸੇ ਅੱਖੜੀਆਂ ਬਿਆਨਾ ਜਿਨੀ ਡਿਸੰਦੋ ਮਾ ਪਿਰੀ। ਇਹ ਮਾ ਪਿਰੀ ਪਾਠ ਉਚਾਰਨ ਕਰਨਾ, ਨਾਸਕੀ ਨਹੀਂ ਉਚਾਰਨ ਕਰਨਾ, ਮਾਂ ਨਹੀਂ ਕਹਿਣਾ ਇੱਥੇ, ਇੱਥੇ ਉਚਾਰਨ ਮਾ ਪਿਰੀ ਕਰਨਾ ਹੈ। ਛੰਤ। ਜਿਨੀ ਹਰ ਪ੍ਰਭ ਡਿਠਾ ਤਿਨ ਕੁਰਬਾਣੇ RAM, ਸੇ ਸਾਚੀ ਦਰਗਹਿ ਭਾਣੇ RAM। ਠਾਕੁਰ ਮਾਨੇ ਸੇ ਪ੍ਰਧਾਨੇ ਹਰ ਸੇਤੀ ਰੰਗ ਰਾਤੇ। ਹਰ ਰਸ ਹੈ ਆਗਾਏ ਸਹਿਜ ਸਮਾਏ ਘਾਟ ਘਾਟ ਰਮਈਆ ਜਾਤੇ।
ਸੇਈ ਸੱਜਣ ਸੰਤ ਸੇ ਸੁਖੀਏ, ਠਾਕੁਰ ਆਪਣੇ ਭਾਣੇ। ਕਹੁ ਨਾਨਕ ਜਿਨ ਹਰ ਪ੍ਰਭ ਡਿਠਾ, ਤਿਨ ਕੈ ਸਦ ਕੁਰਬਾਣੀ।
ਸ਼ਲੋਕ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ।
ਸੁਣੀ ਨਾਮ ਵਿਹੂਣੀਆਂ।
ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ। ਨਾਨਕ ਸਫਲ ਜਨਮ ਜੈ ਘਾਟ ਉਠਾ ਸਚ ਧਣੀ। ਛੰਤ ਤਿਨ ਖਨੀਐ ਵੰਜਾ ਜਿਨ ਮੇਰਾ ਹਰਿ ਪ੍ਰਭ ਡੀਠਾ RAM।
ਖਨੀਐ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੈ। ਖੰਨੀਐ ਵਈਆਂ ਜਿਨ ਮੇਰਾ ਹਰ ਪ੍ਰਭ ਡੀਠਾ RAM।
ਜਨ ਚਾਖ ਅਗਾਣੇ ਹਰ ਹਰ ਅੰਮ੍ਰਿਤ ਮੀਠਾ RAM। ਹਰ ਮਨ ਹੈ ਮੀਠਾ ਪ੍ਰਭੂ ਤੂਠਾ। ਅਮਿਓ ਹਰ ਅਮਿਓ ਬੂਠਾ ਸੁਖ ਭਏ। ਦੁਖ ਨਾਸ ਭਰਮ ਬਿਨਾਸ਼ ਤਨ ਤੇ।
ਹਾਂਜੀ, ਇਸੇ ਤਰ੍ਹਾਂ ਦੁਖ ਨਾਸ ਭਰਮ ਵਿਨਾਸ਼ ਤਨ ਤੇ।
ਜਪ ਜਪ ਜਗਦੀਸ਼
ਇਸ ਹੈ ਇੱਥੇ ਜਪ
ਜਪ ਜਗਦੀਸ਼ ਈਸੈ ਜੈ ਜੈ।
ਜਗਦੀਸ਼ ਕਿਤੇ ਵੀ ਪਾਠ ਆ ਜੇ ਉੱਥੇ ਜਗਦੀਸ਼ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਜਗਦੀਸ਼, ਜਗਤ ਦਾ ਈਸ਼ਵਰ, ਜਗਤ ਦਾ ਮਾਲਕ। ਜਪ ਜਗਦੀਸ਼ ਈਸ ਹੈ, ਇੱਥੇ ਠਮਕ। ਜੈ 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 ਇਕੱਠਾ ਨਹੀਂ ਕਹਿ ਦੇਣਾ।
ਮੋਹ ਰਹਿਤ ਵਿਕਾਰ ਥਾਕੇ, ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਟੂਟਾ।
ਪੰਚ ਤੇ ਸੰਗ ਟੂਟਾ।
ਕਹ ਨਾਨਕ ਥੇ ਤਿਨ ਖੰਨੀਐ ਵੰਜਾ ਜਿਨ ਘਾਟ ਮੇਰਾ ਹਰ ਪ੍ਰਭ ਊਠਾ।
ਜਿਨ ਘਾਟ ਮੇਰਾ ਹਰ ਪ੍ਰਭ ਬੂਠਾ।
ਸ਼ਲੋਕ। ਜੋ ਲੋੜੀ ਦੇ RAM।
ਲੋੜੀ ਦੇ ਇਕੱਠਾ ਪਾਠ, ਲੋੜੀ ਦੇ ਨਹੀਂ ਕਹਿਣਾ, ਜੋੜ।
ਜੋ ਲੋੜੀ ਦੇ RAM ਸੇਵਕ ਸੇਈ ਕਾਂਢਿਆ। ਨਾਨਕ ਜਾਣੇ ਸਤ ਸਾਈ।
ਨਾਨਕ ਜਾਣੇ ਸੱਤ, ਇੱਥੇ ਵਿਸਰਾਮ ਹੈ। ਨਾਨਕ ਪਦ ਤੇ ਯਮਕ ਹੈ। ਸਾਈ ਸੰਤ ਨਾ ਬਾਹਰਾ, ਸਾਈ ਪਦ ਤੇ ਯਮਕ ਹੈ, ਇੱਕ ਬਿੰਦੀ ਲਾਉਣੀ।
ਨਾਨਕ ਜਾਣੈ ਸਤ, ਜਾਣੇ ਸਤ ਸਾਈ ਸੰਤ ਨਾ ਬਾਹਰਾ।
ਜਾਣਾ ਨਹੀਂ ਲਾ,
ਸ਼ੰਤ
ਸ਼ਾਂਤ ਸ਼ਾਂਤ ਨਹੀਂ ਜਾਣਾ, ਛੰਤ ਛੱਚਾ ਛੰਤ,
ਸ਼ੰਤ
ਮਿਲ ਜਲ ਜਲਹਿ
ਸ਼ੰਤ
ਹਾਂ ਸ਼ਸ਼ਾ ਨਹੀਂ ਬੋਲਣਾ, ਸ਼ਾਂਤ।
ਸ਼ੰਤ।
ਕਈ ਸੰਤ ਹੀ ਬੋਲ ਜਾਂਦੇ।
ਮਿਲ ਜਲ ਜਲਹਿ ਖਟਾਨਾ RAM।
ਮਿਲ ਜਲ ਜਲ ਹੈ ਖਟਾਨਾ RAM।
ਸੰਗ ਜੋਤੀ ਜੋਤ ਮਿਲਾਨਾ RAM।
ਹਾਂ, ਸੰਗ ਪਦ ਤੇ ਵਿਸਰਾਮ ਹੈ। ਸੰਗ ਜੋਤੀ ਜੋਤ ਮਿਲਾਨਾ RAM।
ਸਮਾਏ ਪੂਰਨ ਪੁਰਖ ਕਰਤੇ ਆਪ ਆਪਹਿ ਜਾਣੀਐ। ਤਹ ਸੁਨ ਸਹਿਜ ਸਮਾਧ ਲਾਗੀ ਏਕ ਏਕ ਵਖਾਣੀਐ। ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ। ਨਾਨਕ ਭ੍ਰਮ ਭੈ ਗੁਣ ਬਿਨਾਸੇ ਮਿਲ ਜਲ ਜਲਹਿ ਖਟਾਨਾ।
ਹਾਂ, ਮੇਲ ਜਲ ਜਲਹਿ ਇੱਥੇ ਠਮਕ ਖਟਾਨਾ। ਵਡਹੰਸ ਮਹੱਲਾ ਪੰਜਵਾ। ਪ੍ਰਭ ਕਰਨ ਕਾਰਨ ਸਮਰੱਥਾ RAM। ਰਖ ਜਗਤ ਸਗਲ ਦੇ ਹੱਥਾ RAM। ਰਖ ਇੱਥੇ ਯਮਕ ਲਾ ਦੇਣੀ ਹੈ, ਜਗਤ ਸਗਲ ਇੱਥੇ ਵਿਸਰਾਮ, ਦੇ ਹੱਥਾ RAM। ਸਮਰੱਥ ਸਰਣਾ ਜੋਗ ਸੁਆਮੀ ਕਿਰਪਾ ਨਿਧ ਸੁਖਦਾਤਾ। ਇਹ ਸਰਣਾ ਜੋਗ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਸਮਰੱਥ ਸਰਣਾ ਜੋਗ ਸੁਆਮੀ ਕਿਰਪਾ ਨਿਧ ਸੁਖਦਾਤਾ। ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਵਰਨ ਚਿਹਨ ਨ ਜਾਇ ਲਖਿਆ ਕਥਨ ਤੇ ਅਕਥਾ। ਬਿਨਵੰਤ ਨਾਨਕ ਸੁਣੋ ਬਿਨਤੀ ਪ੍ਰਭ ਕਰਨ ਕਾਰਨ ਸਮਰੱਥਾ। ਇਹ ਜੀ ਤੇਰੇ ਤੂੰ ਕਰਤਾ RAM। ਪ੍ਰਭ ਦੂਖ ਦਰਦ ਭ੍ਰਮ ਰਹਿਤਾ RAM।
ਪਰਤਰਾ।
ਇਹ ਰਹਿਤਾ ਮੁੱਖ ਪਾਠ ਹੈ, ਪ੍ਰਾਤਨ ਸਰੂਪਾਂ 'ਚ ਰਹਿਤਾ ਪਾਠ ਹੈ। ਦੂਸਰਾ ਪਾਠ ਹਰਤਾ ਹੈ, ਪਰ ਮੁੱਖ ਰਹਿਤਾ ਪਾਠ ਸ਼ੁੱਧ ਮੰਨਣਾ ਹੈ। ਪ੍ਰਭ ਦੂਖ ਦਰਦ ਇੱਥੇ ਵਿਸਰਾਮ ਹੈ, ਭ੍ਰਮ ਰਹਿਤਾ RAM। ਭ੍ਰਮ ਦੂਖ ਦਰਦ ਨਿਵਾਰ ਖਿਨ ਮਹਿ ਰਖ ਲੇਹੁ ਦੀਨ ਦਇਆਲਾ। ਮਾਤ ਪਿਤਾ ਸੁਆਮ ਸੱਜਣ ਸਭ ਜਗਤ ਬਾਲ ਗੋਪਾਲਾ। ਜੋ ਸਰਣ ਆਵੈ ਗੁਣ ਨਿਧਾਨ ਪਾਵੈ ਸੋ ਬਹੁੜ ਜਨਮ ਨ ਮਰਤਾ। ਬਿਨਵੰਤ ਨਾਨਕ ਦਾਸ ਤੇਰਾ ਸਭ ਜੀਅ ਤੇਰੇ ਤੂੰ ਕਰਤਾ। ਆਠ ਪਹਿਰ ਹਰ ਧਿਆਈਐ RAM। ਮਨ ਇੱਛੇੜਾ ਫਲ ਪਾਈਐ RAM। ਮਨ ਇੱਛ ਪਾਈਐ ਪ੍ਰਭ ਧਿਆਈਐ ਮਿਟਹਿ ਜਮ ਕੇ ਤਰਾਸਾ। ਗੋਬਿੰਦ ਗਾਇਆ ਸਾਧ ਸੰਗਾਇਆ ਭਈ ਪੂਰਨ ਆਸਾ। ਤਾਜ ਮਾਨ ਮੋਹ ਵਿਕਾਰ ਸਗਲੇ ਪ੍ਰਭੂ ਕੈ ਮਨ ਭਾਈਐ। ਬਿਨਵੰਤ ਨਾਨਕ ਦਿਨਸ ਰੈਣੀ ਸਦਾ ਹਰ ਹਰ ਧਿਆਈਐ। ਦਰ ਵਜ ਹੈ ਅਨਹਤ ਵਾਜੇ RAM। ਘਾਟ ਘਾਟ ਹਰ ਗੋਬਿੰਦ ਗਾਜੇ RAM, ਘਾਟ ਘਾਟ ਪਦ ਤੇ ਵਿਸਰਾਮ ਹੈ। ਗੋਬਿੰਦ ਗਾਜੇ ਸਦਾ ਬਿਰਾਜੇ, ਅਗਮ ਅਗੋਚਰ ਉੱਚਾ। ਗੁਣ ਬੇਅੰਤ ਕਿਛ ਕਹਿਣ ਨਾ ਜਾਈ, ਕੋਈ ਨਾ ਸਕੈ ਪਹੂਚਾ। ਇਹ ਆਮ ਪਹੂਚਾ ਝਾ ਨਹੀਂ ਬੋਲਣਾ, ਚੱਚਾ ਸ਼ੁੱਧ ਬੋਲਣਾ ਹੈ। ਕੋਈ ਨਾ ਸਕੈ ਪਹੂਚਾ। ਆਪ ਉਪਾਏ ਆਪ ਪ੍ਰਤਪਾਲੇ, ਜੀ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਜਹਿ ਅਨਹਦ ਵਾਜੇ।
ਰਾਗ ਵਡਹੰਸ ਮਹੱਲਾ ਪਹਿਲਾ, ਘਰ ਪੰਜਵਾ ਅਲਾਹਣੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਬਡਹੰਸ ਪਾਠ ਹੈ ਪੁਰਾਤਨ ਸਰੂਪਾਂ ਚ ਮੁੱਖ। ਰਾਗ ਬਡਹੰਸ ਬੱਬੇ ਦੇ ਨਾਲ ਸ਼ੁੱਧ ਪਾਠ ਹੈ। ਮਹਾਪੁਰਸ਼ਾਂ ਨੇ ਵੀ ਕੈਸਟਾਂ ਦੇ ਵਿੱਚ ਬਡਹੰਸ ਹੀ ਪਾਠ ਕਿਹਾ ਹੈ। ਜਿਹੜੇ ਮਹਿਤੇ ਵਾਲੇ ਪਾਠ ਦਰਪਣ ਹੈ ਉਹਦੇ ਵਿੱਚ ਵਡਹੰਸ ਛਪਿਆ, ਪਰ ਜਿਹੜੇ ਭਾਗ ਹਨ ਉਹਦੇ ਤੇ ਬਡਹੰਸ ਛਾਪ ਦਿੱਤਾ ਸ਼ੁੱਧ ਕਰਕੇ। ਇਸ ਕਰਕੇ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬਡਹੰਸ, ਰਾਗ ਬਡਹੰਸ, ਬਾਕੀ ਸਾਰੇ ਵਡਹੰਸ ਹੀ ਹੈ, ਇੱਥੇ ਬੱਬੇ ਨਾਲ ਹੈ। ਰਾਗ ਬਡਹੰਸ ਮਹੱਲਾ ਪਹਿਲਾ, ਘਰ ਪੰਜਵਾ, ਅਲਾਹਣੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਲਾਹਣੀਆਂ ਨਹੀਂ ਕਹਿ ਦੇਣਾ, ਆਮ ਪਾਠੀ ਸਿੰਘ ਅਲਾਹਣੀਆਂ ਹੀ ਕਹਿ ਜਾਂਦੇ ਹਨ, ਹਾਹਾ ਛੱਡ ਹੀ ਦਿੰਦੇ ਹਨ। ਅਲਾਹ ਹਾਹਾ ਬੋਲ ਕੇ ਅਲਾਹਣੀਆਂ ਇਸ ਤਰ੍ਹਾਂ ਉਚਾਰਨ ਕਰਨਾ।
ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ।
ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦਾ ਲਾਇਆ। ਜਿਨ ਪਦ ਤੇ ਯਮਕ ਹੈ।
ਮੋਹਲਤ ਪੁੰਨੀ ਪਾਈ
ਭਰੀ, ਮੋਹਲਤ ਪੁੰਨੀ ਇੱਥੇ ਠਮਕ ਲਾ ਦੇਣੀ ਹੈ। ਪਾਈ ਭਰੀ ਇੱਥੇ ਵਿਸਰਾਮ ਹੈ।
ਮੋਹਲਤ ਪੁੰਨੀ ਪਾਈ ਭਰੀ, ਜਾਨੀ ਅੜਾ ਘੱਤ ਚਲਾਇਆ। ਜਾਨੀ ਘੱਤ ਚਲਾਇਆ ਲਿਖਿਆ ਆਇਆ। ਰੁੰਨੇ ਵੀਰ ਸਬਾਏ, ਕਾਇਆ ਹੰਸ ਥੀਆ ਵੇ ਛੋੜਾ।
ਕਾਇਆ ਹੰਸ ਥੀਆ ਵਿਛੋੜਾ।
ਕਾਇਆ ਹੰਸ ਥੀਆ ਵੇ ਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ।
ਜਾਂ ਦਿਨ ਪੁੰਨੇ ਮੇਰੀ ਮਾਏ।
ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੈ ਲਾਇਆ। ਸਾਹਿਬ ਸਿਮਰਹੁ ਮੇਰੇ ਭਾਈ ਹੋ, ਸਭਨਾ ਏਹੁ ਪੈ ਆਣਾ। ਏਥੈ ਧੰਦਾ ਕੂੜਾ ਚਾਰ ਦਿਹਾ।
ਇਹ ਇੱਥੇ ਧੰਦਾ ਕੂੜਾ, ਚਾਰ ਦਿਹਾ।
ਇਥੈ ਧੰਦਾ ਕੂੜਾ ਚਾਰ ਦਿਹਾ, ਆਗੈ ਸਰ ਪਰ ਜਾਣਾ।
ਆਗੈ ਸਰ ਪਰ ਜਾਣਾ।
ਆਗੈ ਸਰ ਪਰ ਜਾਣਾ ਜਿਉ ਮਿਹਮਾਣਾ। ਕਾਹੇ ਗਾਰਬ ਕੀਜੈ, ਜਿਤ ਸੇਵਿਐ ਦਰਗਹਿ ਸੁਖ ਪਾਈਐ, ਨਾਮ ਤਿਸੈ ਕਾ ਲੀਜੈ।
ਨਾਮ ਤਿਸੈ ਕਾ ਲੀਜੈ।
ਆਗੈ ਹੁਕਮ ਨਾ ਚੱਲੈ ਮੂਲੇ।
ਆਗੈ ਪਦ ਤੇ ਯਮਕ ਹੈ। ਆਗੈ ਹੁਕਮ ਨਾ ਚੱਲੈ ਮੂਲੇ।
ਸਿਰ ਸਿਰ ਕਿਆ ਵਿਹਾਣਾ, ਸਾਹਿਬ ਸਿਮਰਿਓ ਮੇਰੇ ਭਾਈ ਹੋ।
ਹਾਂ, ਇਹ ਸਿਮਰਿਓ ਇਸ ਤਰ੍ਹਾਂ ਉਚਾਰਨ ਕਰਨਾ, ਸਿਮਰਿਆ ਹੋ, ਐੜਾ ਨਹੀਂ ਵਿੱਚ ਲਾਉਣਾ, ਸਿਮਰਿਓ।
ਸਾਹਿਬ ਸਿਮਰਿਓ ਮੇਰੇ ਭਾਈ ਹੋ, ਸਭਨਾ ਇਹੋ ਪੈ ਆਣਾ, ਜੋ ਤਿਸ ਭਾਵੈ ਸਮਰੱਥ ਸੋ ਥੀਐ।
ਸਮਰੱਥ, ਜਿੱਥੇ ਸਮਰੱਥ ਆਵੇ, ਰਾਰਾ ਪੂਰਾ ਹੋਵੇ ਉੱਥੇ ਸਮਰੱਥ, ਇੱਥੇ ਸਮਰੱਥ।
ਜੋ ਤਿਸ ਭਾਵੈ ਸਮਰੱਥ ਸੋ ਥੀਐ। ਹੀਲੜਾ ਇਹੋ ਸੰਸਾਰੋ, ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਣਹਾਰੋ।
ਹਾਂ, ਸਾਚੜਾ ਪੋਲਾ ਨਹੀਂ ਬੋਲਣਾ, ਇਸੇ ਤਰ੍ਹਾਂ ਹੀ ਬੋਲਣਾ ਹੈ, ਸਾਚੜਾ ਸਿਰਜਣਹਾਰੂ।
ਸਾਚਾ ਸਿਰਜਣਹਾਰ ਅਲਖ ਅਪਾਰੋ, ਤਾ ਕਾ ਅੰਤ ਨ ਪਾਇਆ, ਆਇਆ ਤਿਨ ਕਾ ਸਫਲ ਭਇਆ ਹੈ।
ਆਇਆ ਤਿਨ ਕਾ ਸਫਲ ਭਇਆ ਹੈ।
ਜੇ ਇਕ ਮਨ ਜਿਨੀ ਧਿਆਇਆ, ਢਾਹੇ ਢਾਹਿ ਉਸਾਰੇ ਆਪੇ।
ਢਾਹੇ ਢਾਹੇ ਉਸਾਰੇ ਆਪੇ, ਢਾਹੇ ਪਦ ਤੇ ਯਮਕ ਲਾ ਦੇਣੀ ਹੈ। ਦੂਸਰਾ ਢਾਹੇ ਬੋਲਣਾ, ਪਹਿਲਾਂ ਲਾ ਨਾਲ ਹੈ, ਫਿਰ ਸਿਹਾਰੀ ਨਾਲ ਹੈ।
ਹੁਕਮ ਸਵਾਰਨ ਹਾਰੋ, ਜੋ ਤਿਸ ਭਾਵੈ ਸਮਰੱਥ ਸੋ ਥੀਐ। ਹੀਲੜਾ ਏਹੁ ਸੰਸਾਰੋ, ਨਾਨਕ ਰੁੰਨਾ ਬਾਬਾ ਜਾਣੀਐ।
ਹਾਂ, ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਜੇ ਰੋਵੈ ਲਾਏ ਪਿਆਰੋ, ਵਾਲੇ ਵੇ ਕਾਰਨ ਬਾਬਾ ਰੋਈਐ।
ਵਾਲੇਵੇ ਵੱਖਰਾ ਪਾਠ ਨਹੀਂ ਕਰਨਾ, ਇਕੱਠਾ ਹੀ ਵਾਲੇਵੇ ਕਾਰਨ ਬਾਬਾ ਰੋਈਐ।
ਵਾਲੇ ਵੇ ਕਾਰਨ ਬਾਬਾ ਰੋਈਐ।
ਵਾਲੇਵੇ ਦਾ ਅਰਥ ਮਤਲਬ ਕਿ ਪਦਾਰਥਾਂ ਕਰਕੇ, ਪ੍ਰਵਿਰਤੀ ਪਦਾਰਥਾਂ ਦੀ ਕਰਕੇ ਬਾਬਾ ਰੋਈਐ।
ਵਾਲੇ ਵੇ ਕਾਰਨ ਬਾਬਾ ਰੋਈਐ।
ਲੇਵੇ ਦੋਵੇਂ ਲਾਵਾਂ ਹਨ।
ਵਾਲੇ ਵੇ ਕਾਰਨ ਬਾਬਾ ਰੋਈਐ। ਰੋਵਣ ਸਗਲ ਬਿਕਾਰੋ, ਰੋਵਣ ਸਗਲ ਬਿਕਾਰੋ ਗਾਫਲ ਸੰਸਾਰੋ। ਮਾਇਆ ਕਾਰਨ ਰੋਵੈ, ਚੰਗਾ ਮੰਦਾ ਕਿਛ ਸੂਝੈ ਨਾਹੀ, ਇਹੋ ਤਨ ਏਵੈ ਖੋਵੈ, ਐਥੈ ਆਇਆ ਸਭ ਕੋ ਜਾਸੀ।
ਐਥੈ ਦਲਾਵਾਂ ਉਚਾਰਨ ਕਰਕੇ, ਐੜੇ ਦੇ ਵੀ ਦਲਾਵਾਂ ਹਨ, ਥੱਥੇ ਦੇ ਵੀ ਹਨ। ਇੱਥੈ ਨਹੀਂ ਕਹਿਣਾ, ਐਥੈ ਆਇਆ ਸਭ ਕੋ ਜਾਸੀ।
ਕੂੜ ਕਰਹੁ ਅਹੰਕਾਰੋ, ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।